ਜੇ ਪਾਠ ਜਾਂ ਜਾਪ ਸਿਮਰਨ ਨਹੀਂ ਕਰ ਸਕਦੇ ਤਾਂ ਘਰ 'ਚ ਇਹ ਜਾਪ TV ਤੇ ਲਗਾ ਕੇ ਛੱਡ ਦਿਓ, ਪਾਠ ਕਰਨ ਨਾਲੋਂ 10 ਗੁਣਾ ਜ਼ਿਆਦਾ ਫਲ ਮਿਲੇਗਾ। The Gyan TV channel subscribe ਕਰ ਲਿਓ ਸੰਗਤ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਸਵਾਗਤ। ਪਹਿਲਾਂ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸੰਗਤ ਦੇ ਬਹੁਤ ਸਾਰੇ ਸਵਾਲ ਤੇ ਉਹਨਾਂ ਸਾਰੇ ਸਵਾਲਾਂ ਦਾ ਜਿਹੜਾ ਜਵਾਬ ਹੈ, ਗੁਰੂ ਕਿਰਪਾ ਸਦਕਾ ਆਪਾਂ ਕੋਸ਼ਿਸ਼ ਕਰਾਂਗੇ ਇਹ ਸਾਰੇ ਸਵਾਲਾਂ ਦਾ ਜਵਾਬ ਦੇਣ ਦੇ ਲਈ। ਪਿਆਰਿਓ, ਜੇ ਪਾਠ ਆਪਾਂ ਕਰਦੇ ਹਾਂ, ਜਾਪ ਕਰਦੇ ਹਾਂ ਤੇ ਸਾਧ ਸੰਗਤ ਉਹਦਾ ਸਭ ਤੋਂ ਵੱਡਾ ਫਲ ਜਿਹੜਾ ਹੈ ਉਹ ਸਾਨੂੰ ਜ਼ਰੂਰ ਮਿਲਦਾ ਹੈ। ਪਰ ਹੁਣ ਇੱਕ ਬੇਨਤੀ ਮੈਂ ਨਾਲ ਕਰਨੀ ਚਾਹਾਂ ਪਿਆਰਿਓ, ਜੇ ਪਾਠ ਅਸੀਂ ਨਹੀਂ ਕਰਦੇ, ਕਹਿੰਦੇ ਜੀ ਪਾਠ ਨਹੀਂ ਕਰ ਸਕਦੇ ਜੀ, ਸਿਮਰਨ ਨਹੀਂ ਕਰਦੇ ਜੀ, ਜੇ ਅਸੀਂ TV ਤੇ ਲਗਾ ਕੇ ਛੱਡ ਦਈਏ ਜੀ ਤੇ ਮੰਨੋ ਫੇਰ ਤੇ ਸਾਧ ਸੰਗਤ ਇੱਦਾਂ ਦੀਆਂ ਵਿਚਾਰਾਂ ਜਿਹੜੀਆਂ ਨੇ ਉਹ ਆਪਾਂ ਸੁਣਦੇ ਹਾਂ। ਕਹਿੰਦੇ ਜੀ ਸਾਨੂੰ 10 ਗੁਣਾ ਜ਼ਿਆਦਾ ਫਲ ਮਿਲ ਜੇ, ਕੀ ਅਰਥ ਨੇ ਸਮਝੋ ਜਰਾ। ਕਿਉਂਕਿ ਪਿਆਰਿਓ, ਜੇਕਰ ਅਸੀਂ ਨਿਤਨੇਮ ਕਰਾਂਗੇ, ਪਾਠ ਕਰਾਂਗੇ, ਸੇਵਾ ਸਿਮਰਨ ਕਰਾਂਗੇ ਤੇ ਉਹਦਾ ਜਿਹੜਾ ਸਭ ਤੋਂ ਵੱਡਾ ਫਲ ਹੈ ਉਹ ਸਾਨੂੰ ਹੀ ਮਿਲਣਾ ਹੈ। ਪਰ ਪਿਆਰਿਓ, ਜੇਕਰ ਅਸੀਂ ਨਹੀਂ ਕਰ ਰਹੇ, ਜੇ ਅਸੀਂ ਪਾਠ ਨੂੰ ਸਿਮਰਨ ਨੂੰ ਸੁਣ ਰਹੇ ਹਾਂ, ਅਸੀਂ ਆਨੰਦ ਲੈ ਰਹੇ ਹਾਂ, ਗੁਰੂ ਨਾਲ ਮਨ ਜਿਹੜਾ ਫੁਰਨੇ ਜੁੜੇ ਹੋਏ ਨੇ, ਤਾਂ ਵੀ ਉਹਦਾ ਫਲ ਉਨਾ ਹੀ ਮਿਲਣਾ। ਹੁਣ ਜੇ ਕਹੀਏ ਵੀ ਅਸੀਂ ਨਾ ਤੇ ਅਸੀਂ ਕਰ ਸਕਦੇ ਹਾਂ, ਸਾਡੇ ਕੋਲ ਟਾਈਮ ਹੀ ਹੈ ਨਹੀਂ, ਅਸੀਂ ਲਾ ਕੇ ਛੱਡ ਦਿੱਤਾ TV ਤੇ ਫੋਨ ਤੇ, ਤੇ ਉਹ ਚੱਲੀ ਜਾ ਰਿਹਾ, ਸਾਡਾ ਧਿਆਨ ਕੋਈ ਹੈ ਨਹੀਂ, ਤੇ ਅਸੀਂ ਚਾਹੀਏ ਵੀ ਸਾਨੂੰ ਉਨਾ ਹੀ ਫਲ ਮਿਲੇ, ਤੇ ਉਹਦਾ ਕੋਈ ਫਲ ਨਹੀਂ ਪਿਆਰਿਓ। ਗੱਲ ਤੇ ਇਹ ਹੁੰਦੀ ਹੈ ਵੀ ਕੋਈ ਐਸੀ ਥਾਂ, ਐਸੀ ਸਿਚੁਏਸ਼ਨ ਬਣੀ ਹੋਈ ਹੈ ਸਾਧ ਸੰਗਤ, ਜਿੱਥੇ ਅਸੀਂ ਨਿਤਨੇਮ ਜਾਂ ਸਿਮਰਨ, ਪਾਠ, ਭਜਨ, ਬੰਦਗੀ ਨਹੀਂ ਕਰ ਸਕਦੇ, ਉੱਥੇ ਅਸੀਂ ਸੁਣ ਰਹੇ ਹਾਂ, ਆਨੰਦ ਚੱਲ ਰਿਹਾ ਮਨ ਦੇ ਵਿੱਚ, ਗੁਰੂ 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 ਚੱਲ ਰਿਹਾ, ਆਨੰਦ ਬਣਿਆ ਹੋਇਆ। ਉਹ ਤੇ ਹੁੰਦੀ ਹੈ ਗੱਲ ਵੀ ਹਾਂ ਵਾਕਈ ਇਹ ਤਾਂ ਗੱਲ ਹੈ ਜੀ। ਪਰ ਸਾਧ ਸੰਗਤ ਜੇ ਅਸੀਂ ਕਹੀਏ ਵੀ ਲਾ ਕੇ ਛੱਡਤਾ ਜੀ, ਅਸੀਂ ਫਾਰਮੈਲਿਟੀ ਕਰਤੀ ਵੀ ਸਿਮਰਨ ਚੱਲ ਰਿਹਾ ਜੀ, ਤੇ ਅਸੀਂ ਬਾਹਰ ਦੁਨਿਆਵੀ ਗੱਲਾਂ ਮਾਰ ਰਹੇ ਹਾਂ, ਚੁਗਲੀਆਂ ਚੱਲ ਰਹੀਆਂ ਨੇ, ਤੇ ਉਹਦਾ ਕੀ ਫਾਇਦਾ ਹੋਇਆ? ਉਹਦਾ ਕੋਈ ਫਲ ਨਹੀਂ ਮਿਲਣਾ ਸਾਧ ਸੰਗਤ। ਕਿਉਂਕਿ ਇੱਕ ਹੁੰਦਾ ਨਾ ਵੀ ਅਸੀਂ ਘਰ ਦੇ ਕੰਮ, ਹੁਣ ਭੈਣਾਂ ਨੇ ਜਿਵੇਂ ਝਾੜੂ ਪੋਚਾ ਕਰਦੀਆਂ ਨੇ, ਸਵੇਰ ਦੇ ਕੰਮ ਹੁੰਦੇ ਨੇ, ਉਹ ਕਈ ਵਾਰੀ ਹੁੰਦਾ ਨਾ ਜਪਜੀ ਸਾਹਿਬ ਦੇ ਪਾਠ ਲਗਾ ਕੇ ਛੱਡ ਦਿੰਦੀਆਂ ਨੇ। ਹੁਣ ਕਈ ਤੇ ਭੈਣਾਂ ਐਸੀਆਂ ਨੇ, ਉਹਨਾਂ ਨੇ ਜਪਜੀ ਸਾਹਿਬ ਦਾ ਪਾਠ TV ਤੇ ਲਗਾ ਕੇ ਛੱਡ ਦੇਣਾ, ਉਹ ਆਪਣਾ ਕੰਮ ਕਰੀ ਜਾਣਾ। ਪਰ ਇਸੇ ਤਰ੍ਹਾਂ ਉਹਨਾਂ ਦੀ ਰੂਟੀਨ ਬਣ ਗਈ, ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਨਾ ਜ਼ੁਬਾਨੀ ਕੰਠ ਕਰ ਲਿਆ, ਕਿਉਂਕਿ ਉਹ ਰੋਜ਼ ਸੁਣਦੀਆਂ ਨੇ। ਕਾਰਨ ਹੁਣ ਪਹਿਲਾਂ ਵਾਲੀਆਂ ਜਿਹੜੀਆਂ ਪੁਰਾਤਨ ਬੀਬੀਆਂ ਸੀ, ਉਹਨਾਂ ਦੇ ਪੰਜ ਬਾਣੀਆਂ ਕੰਠ ਹੁੰਦੀਆਂ ਸੀ। ਉਹਦਾ ਕਾਰਨ ਕੀ ਸੀ? ਕਿਉਂਕਿ ਉਹ ਅੰਮ੍ਰਿਤ ਵੇਲੇ ਉੱਠਦੀਆਂ ਸੀ ਤੇ ਸਾਧ ਸੰਗਤ ਹੁਣ ਕਿਸੇ ਨੇ ਦੁੱਧ ਰਿੜਕਣਾ, ਕਿਸੇ ਨੇ ਘਰ ਦੇ ਕਾਰਜ ਕਰਨੇ, ਡੰਗਰਾਂ ਦਾ ਕੰਮ ਕਰਨਾ। ਜਦੋਂ ਇੱਧਰੋਂ ਗ੍ਰੰਥੀ ਸਿੰਘ ਗੁਰੂ ਘਰ ਦਾ ਵਜ਼ੀਰ ਬੋਲਦਾ ਸੀ ਨਾ, ਬਾਣੀ ਪੜ੍ਹਦਾ ਸੀ, ਤੇ ਉੱਧਰ ਉਹਨਾਂ ਦਾ ਧਿਆਨ ਹੋਣਾ। ਤੇ ਸਾਧ ਸੰਗਤ ਮੈਂ ਹੈਰਾਨ ਰਹਿ ਗਿਆ ਜਦੋਂ ਇੱਕ ਪੁਰਾਣੀ ਮਾਤਾ ਨੂੰ ਮਿਲਿਆ, ਬੇਬੇ ਨੂੰ, ਬਿਲਕੁਲ ਅਨਪੜ੍ਹ, ਪਰ ਉਹਦੇ ਪੰਜੇ ਬਾਣੀਆਂ ਕੰਠ। ਤੇ ਸਾਧ ਸੰਗਤ ਕਿਉਂ? ਕਿਉਂਕਿ ਉਹ ਕਹਿੰਦੀ ਮੈਂ ਘਰ ਦੇ ਕੰਮਕਾਰ ਕਰਦੇ ਹੋਏ ਸਵੇਰੇ ਅੰਮ੍ਰਿਤ ਵੇਲੇ ਮੈਂ ਗ੍ਰੰਥੀ ਸਿੰਘ ਨੂੰ ਪਿਆਰ ਨਾਲ ਬਾਣੀ ਪੜ੍ਹਦਿਆਂ ਨੂੰ ਸੁਣਦੀ ਸਾਂ ਤੇ ਕਹਿੰਦੇ ਬਸ ਆਪਣੇ ਆਪ ਹੀ ਸਹਿਜ ਦੇ ਵਿੱਚ ਬਾਣੀ ਜਿਹੜੀ ਆ ਕੰਠ ਹੋ ਗਈ। ਮੈਂ ਹੈਰਾਨ ਹੋ ਗਿਆ ਵੀ ਅੱਜ ਸਾਡੇ ਕੋਲ ਇੰਨੇ ਵੱਡੇ ਉਪਕਰਨ ਨੇ, ਅੱਜ ਸਾਡੇ ਕੋਲੇ ਬਾਣੀ ਕੰਠ ਕਰਨਾ ਦੂਰ ਦੀ ਗੱਲ, ਅਸੀਂ ਤਾਂ ਸੁਣਨਾ ਪਸੰਦ ਨਹੀਂ ਕਰਦੇ, ਤੇ ਸਾਧ ਸੰਗਤ ਉਸ ਮਾਤਾ ਨੇ ਜ਼ੁਬਾਨੀ ਬਾਣੀਆਂ ਕੰਠ ਕਰ ਰੱਖੀਆਂ ਨੇ। ਬੜੀ ਹੈਰਾਨਗੀ। ਪਿਆਰਿਓ, ਇਹ ਹੁੰਦੀ ਹੈ ਗੁਰੂ ਨਾਲ ਪ੍ਰੀਤ, ਜਿਨ੍ਹਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਪ੍ਰੀਤ ਕੀਤੀ। ਪਾਤਸ਼ਾਹ ਕਹਿੰਦੇ, ਸੁਖ ਦਾਤਾ ਗੁਰ ਸੇਵੀਐ, ਸਭ ਅਵਗਣ ਕੱਢੈ ਧੋਏ। ਆਤਮਿਕ ਆਨੰਦ ਦੇਣ ਵਾਲੇ ਸਤਿਗੁਰੂ ਦੀ ਸ਼ਰਨ ਲੈਣੀ ਚਾਹੀਦੀ ਹੈ। ਸਤਿਗੁਰੂ ਮਨ ਵਿੱਚੋਂ ਸਾਰੇ ਔਗਣ ਧੋ ਕੇ ਕੱਢ ਦਿੰਦਾ ਹੈ। ਤੇ ਪਿਆਰਿਓ, ਇੰਨੀ ਵੱਡੀ ਸਮਰੱਥਾ ਉਸ ਗੁਰੂ ਦੇ ਕੋਲ ਹੈ, ਜੇਕਰ ਉਹਦੀ ਸੁਣੀ ਜਾਏ। ਸੇਵਾ ਮੰਗੈ ਸੇਵਕੋ ਲਾਈਆਂ ਆਪਣੀ ਸੇਵ। ਪ੍ਰਕਾਸ਼ ਪ੍ਰਭੂ, ਪ੍ਰਕਾਸ਼ ਸਰੂਪ ਸੇਵਕ ਤੇ ਹੇ ਪਿਆਰਿਆ ਸਤਿਗੁਰੂ ਜੀਓ, ਤੇਤੋਂ ਦਾਨ ਮੰਗਦੇ ਹਾਂ, ਤੂੰ ਆਪਣੀ ਸੇਵਾ ਵਿੱਚ ਸਾਨੂੰ ਲਾ, ਆਪਣੀ ਸੇਵਾ ਬਖਸ਼। ਤੇ ਸਾਧ ਸੰਗਤ, ਸੇਵਾ ਇਹੋ ਹੈ ਕਿ ਜੇ ਗੁਰੂ ਦਾ ਨਾਮ ਲਿਆ ਜਾਏ, ਉਹ ਤੇ ਅਸਰ ਕਰਕੇ ਆਪਣੇ ਜੀਵਨ 'ਚ ਲਾਗੂ ਕਰਕੇ ਅੱਗੇ ਵਧਿਆ ਜਾਏ। ਇਹ ਹੁੰਦੀ ਹੈ ਸਭ ਤੋਂ ਵੱਡੀ ਸੇਵਾ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।